ਹਾਂਜੀ, ਡੋਲਦੇ ਉਹ ਕਿੱਥੇ ਜਿਹਨੂੰ ਪਤਾ ਕਿ ਉਹ ਨਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਉਸ ਅਕਾਲ ਪੁਰਖ ਵਾਹਿਗੁਰੂ ਦੀ ਬਣਾਈ ਹੋਈ ਇਸ ਖੂਬਸੂਰਤ ਦੁਨੀਆ ਦੇ ਵਿੱਚ ਕੁਝ ਇਨਸਾਨ ਐਸੇ ਨੇ ਜਿਹੜੇ ਪਰਮਾਤਮਾ ਨੂੰ ਭੁੱਲ ਕੇ ਸ਼ੈਤਾਨ ਨੂੰ ਪੂਜਦੇ ਨੇ, ਸ਼ੈਤਾਨ ਦੇ ਕੰਮ ਕਰਦੇ ਆ, ਉਹਦੇ ਰਾਹ ਤੇ ਚੱਲਦੇ ਨੇ। ਕੁਝ ਇਨਸਾਨ ਜਨਮ ਤਾਂ ਉਹਨਾਂ ਨੇ ਇਨਸਾਨਾਂ ਦੇ ਰੂਪ ਦੇ ਵਿੱਚ ਲਿਆ ਹੁੰਦਾ, ਪਰ ਕੰਮ ਉਹਨਾਂ ਦੇ ਪਸ਼ੂਆਂ ਵਾਲੇ, ਡੰਗਰਾਂ ਵਾਲੇ ਜਾਂ ਸ਼ੈਤਾਨਾਂ ਦੇ ਜਾਂ ਹੈਵਾਨਾਂ ਦੇ ਹੁੰਦੇ ਆ। ਅੱਜ ਦੀ ਵੀਡੀਓ ਦੇ ਐਂਡ ਤੱਕ ਤੁਸੀਂ ਇੱਕ ਚੀਜ਼ ਜ਼ਰੂਰ ਕਹੋਗੇ ਕਿ ਇਸ ਤੋਂ ਪਹਿਲਾਂ ਇੱਦਾਂ ਦੀ ਗੱਲਬਾਤ ਤੁਸੀਂ ਕਿਤੇ ਨਹੀਂ ਸੁਣੀ। ਹੁੰਦਾ ਕੀ ਆ, ਇੱਕ ਕਿਤਾਬ ਲਾਂਚ ਹੁੰਦੀ ਆ ਜਿਹਦੇ ਵਿੱਚ ਇੱਕ ਚੀਜ਼ ਦੇ ਉੱਤੇ ਬੜਾ ਮੁੱਦਾ ਚੱਕਿਆ ਜਾਂਦਾ ਕਿ ਜਿਹੜਾ ਚੰਨ ਆ ਉਹ ਅਠਾਈ ਦਿਨਾਂ ਦੇ ਵਿੱਚ ਆਪਣਾ ਸਰਕਲ ਪੂਰਾ ਕਰਦਾ, ਤੇ ਜੇ ਆਪਾਂ ਤਿੰਨ ਸੌ ਪੈਂਹਠ ਨੂੰ ਅਠਾਈ ਦੇ ਨਾਲ ਵੰਡਦੇ ਹਾਂ ਤਾਂ ਤੇਰਾਂ ਮਹੀਨੇ ਬਣਦੇ ਨੇ। ਉਹ ਕਹਿੰਦੇ ਵੀ ਜਿਹੜਾ ਦੋ ਹਜ਼ਾਰ ਚੌਵੀ ਸਾਲ ਚੱਲਦਾ ਵੀ ਅਸਲ ਦੇ ਵਿੱਚ ਇਹ ਦੋ ਹਜ਼ਾਰ ਚੌਵੀ ਨਹੀਂ ਹੈਗਾ, ਪਹਿਲਾਂ ਤੇਰਾਂ ਮਹੀਨੇ ਹੀ ਹੁੰਦੇ ਸੀ। ਪਰ ਇਹ ਕੁਛ ਕੁ ਸ਼ੈਤਾਨੀ ਸੋਚ ਦੇ ਬੰਦਿਆਂ ਨੇ ਮਹੀਨੇ ਆ ਜਿਹੜੇ ਉਹ ਬਾਰਾਂ ਕਰਤੇ। ਇਹਦੇ ਪਿੱਛੇ ਦਾ ਵੀ ਇੱਕ ਬਹੁਤ ਵੱਡਾ ਕਾਰਨ ਆ। ਬਹੁਤ ਸਾਰੀਆਂ ਚੀਜ਼ਾਂ ਦੀ ਸੱਚਾਈ ਆ ਜਿਹੜੀ ਉਹ ਆਮ ਲੋਕਾਂ ਤੋਂ ਲੁਕਾਉਣ ਵਾਸਤੇ ਵੀ ਇੱਕ ਵੱਡੀ ਗੇਮ ਖੇਡੀ ਗਈ ਆ। ਤੇ ਜਿਵੇਂ ਪਹਿਲੇ ਸਮੇਂ ਦੇ ਵਿੱਚ ਜਿਹੜੇ ਆਮ ਲੋਕ ਹੁੰਦੇ ਸੀ ਉਹ ਪਰਮਾਤਮਾ ਨਾਲ ਬਹੁਤ ਜ਼ਿਆਦਾ ਜੁੜੇ ਹੁੰਦੇ ਸੀ, ਜਿਨ੍ਹਾਂ ਦੇ ਕਰਕੇ ਉਹ ਬੰਦਿਆਂ ਦੇ ਵਿੱਚ ਪਰਮਾਤਮਾ ਵੱਲੋਂ ਚਾਨਣ ਹੁੰਦਾ ਸੀ, ਉਹਨਾਂ ਨੂੰ ਚੀਜ਼ਾਂ ਦਾ ਪਤਾ ਲੱਗ ਜਾਂਦਾ ਸੀ, ਪਰਖ ਹੁੰਦੀ ਸੀ। ਪਰ ਅੱਜ ਦੀ ਡੇਟ ਦੇ ਵਿੱਚ ਇਹ ਕੁਛ ਕੁ ਸੰਸਥਾਵਾਂ ਕਹਿ ਲਓ ਜਾਂ ਕੁਛ ਕੁ ਘਰਾਣੇ ਜਾਂ ਕੁਛ ਕੁ ਬੰਦੇ ਨੇ, ਉਹਨਾਂ ਦਾ ਗਰੁੱਪ ਆ ਜਿਹੜੇ ਆਮ ਪਬਲਿਕ ਨੂੰ ਉੱਠਣੇ ਨਹੀਂ ਦਿੰਦੇ। ਸ਼ਰਾਬ ਦੀ ਸੱਚਾਈ ਸੁਣ ਕੇ ਅੱਜ ਤੁਸੀਂ ਹੈਰਾਨ ਹੋ ਜਾਓਗੇ। ਅਲਕੋਹਲ ਇਹ ਅਸਲ ਦੇ ਵਿੱਚ ਅਰਬ ਦਾ ਇੱਕ ਲਫ਼ਜ਼ ਆ ਅਲ-ਕੂਹਲ, ਉਹਦੇ ਤੋਂ ਅਲਕੋਹਲ ਲਫ਼ਜ਼ ਬਣਿਆ। ਅਲਕੋਹਲ ਦਾ ਮਤਲਬ ਹੈਗਾ ਸਰੀਰ ਨੂੰ ਖਾਣ ਵਾਲੀ ਆਤਮਾ, ਇੱਕ ਐਸੀ ਆਤਮਾ ਜਿਹੜੀ ਸਰੀਰ ਨੂੰ ਖਾਂਦੀ ਆ, ਉਹਦੇ ਤੋਂ ਅਲਕੋਹਲ ਬਣਿਆ। ਹੁਣ ਜੇ ਆਪਾਂ ਅਲਕੋਹਲ ਮਤਲਬ ਸ਼ਰਾਬ ਦੇ ਜਿਹੜੇ ਬ੍ਰਾਂਡ ਨੇ ਉਹਨਾਂ ਦੇ ਉੱਤੇ ਨਿਗਾਹ ਮਾਰਾਂਗੇ, ਇਹ ਤੋਂ ਪਹਿਲਾਂ ਤੁਸੀਂ ਇੰਨੇ ਧਿਆਨ ਦੇ ਨਾਲ ਸ਼ਰਾਬ ਦੇ ਬ੍ਰਾਂਡ ਨਹੀਂ ਦੇਖੇ ਹੋਣੇ। ਵੋਦਕਾ, ਪਹਿਲਾਂ ਤਾਂ ਇੱਥੇ ਦੇਖੋ ਵੋਦਕਾ ਡਰਟੀ ਡੇਵਲ ਵੋਦਕਾ ਲਿਖਿਆ ਹੋਇਆ, ਮਾੜੀ ਸ਼ੈਤਾਨੀ ਰੂਹ। ਵੋਦਕਾ ਦਾ ਮਤਲਬ ਹੈਗਾ ਮਾੜੀ ਰੂਹ। ਇਹਨਾਂ ਦੇ ਬ੍ਰਾਂਡ ਨੇ ਜਿਹੜੇ ਉਹਨਾਂ ਦੇ ਨਾਮ ਹੀ ਇੱਦਾਂ ਦੇ ਹੁੰਦੇ ਨੇ। ਫਿਰ ਆਪਣੇ ਜਿੰਨ ਆ ਜਾਂਦਾ। ਜਿੰਨ ਕੀ ਆ? ਜਿੰਨ ਵੀ ਇੱਕ ਐਸੀ ਐਂਟੀਟੀ ਆ, ਇੱਕ ਭੂਤ ਆ, ਈਵਲ ਸਪਿਰਿਟ, ਸਪਿਰਿਟ ਵੀ ਕਹਿ ਦਿੰਦੇ ਹਾਂ ਆਪਾਂ ਅਲਕੋਹਲ ਨੂੰ। ਇਹ ਵੀ ਮਤਲਬ ਕਿ ਜਿਹੜੀ ਅਲਕੋਹਲ ਆ, ਵੋਦਕਾ, ਜਿੰਨ, ਰਮ, ਇਹ ਇੱਦਾਂ ਦੇ ਨਾਮ ਨੇ ਜਿਨ੍ਹਾਂ ਦੇ ਬਾਰੇ ਸੁਣ ਕੇ ਬੰਦੇ ਦਾ ਦਿਮਾਗ ਸੁੰਨ ਹੋ ਸਕਦਾ, ਕਿਉਂਕਿ ਇਹ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਉਸ ਤਰੀਕੇ ਦੇ ਨਾਲ ਕਦੇ ਦੇਖਿਆ ਹੀ ਨਹੀਂ ਹੈਗਾ। ਸ਼ਰਾਬ ਦਾ ਅੰਗਰੇਜ਼ੀ ਨਾਮ ਅਲਕੋਹਲ, ਅਲਕੂਹਲ ਅਰਬਿਕ ਨਾਮ ਆ। ਕਹਿੰਦੇ ਕੁਛ ਐਸੇ ਸੰਸਥਾਵਾਂ ਨੇ ਜਾਂ ਐਸੇ ਗਰੁੱਪ ਨੇ ਜਿਨ੍ਹਾਂ ਨੇ ਇਹ ਚੀਜ਼ ਬਣਾਈ ਆਮ ਇਨਸਾਨ ਨੂੰ ਭੈੜੇ ਰਾਹਾਂ ਵੱਲ ਮੋੜਨ ਵਾਸਤੇ। ਇਸ ਲਈ ਇਹ ਸ਼ਰਾਬ ਦਾ ਇਜਾਦ ਹੋਇਆ ਸੀ ਅਲਕੋਹਲ ਦਾ। ਤੇ ਹੁਣ ਦੂਸਰੇ ਨੰਬਰ 'ਤੇ ਆਹ ਦੇਖੋ ਤੁਸੀਂ, ਇਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਆਪਣੀਆਂ ਪੁਰਾਣੀਆਂ ਬਿਲਡਿੰਗਾਂ ਨੇ, ਜੇ ਆਪਾਂ ਉਹਨਾਂ ਨੂੰ ਦੇਖਾਂਗੇ, ਪੱਟਾਂਗੇ ਤਾਂ ਥੱਲਿਓਂ ਉਹ ਬਿਲਡਿੰਗਾਂ ਬਹੁਤ ਡੂੰਘੀਆਂ ਨਿਕਲ ਆਉਂਦੀਆਂ ਨੇ। ਇਹ ਕਹਿੰਦੇ ਵੀ ਕਿਸੇ ਸਮੇਂ ਗਾਰੇ ਦਾ ਇੱਕ ਤੂਫਾਨ ਆਇਆ, ਜਿਵੇਂ ਹੜ੍ਹ ਆ ਜਾਂਦੇ ਨੇ ਉਵੇਂ ਇਹ ਮੱਡ ਮੱਡ ਫਲੱਡ ਕਹਿ ਦਿੰਦੇ ਨੇ ਵੀ ਮੱਡ ਦਾ ਇੱਕ ਫਲੱਡ ਆਇਆ, ਵੀ ਗਾਰੇ ਦਾ ਇੱਕ ਫਲੱਡ ਆ ਗਿਆ, ਗਾਰੇ ਦਾ ਇੱਕ ਹੜ੍ਹ ਆ ਗਿਆ, ਜਿਹਦੇ ਕਰਕੇ ਜਿਹੜੀਆਂ ਪੁਰਾਣੀਆਂ ਬਿਲਡਿੰਗਾਂ ਨੇ ਉਹ ਅੱਧਿਓਂ ਵੱਧ ਧਰਤੀ ਦੇ ਥੱਲੇ ਦੱਬੀਆਂ ਗਈਆਂ ਤੇ ਜਿਹਦੇ ਕਰਕੇ ਬਹੁਤ ਸਾਰੇ ਰਾਜ ਨੇ ਜਿਹੜੇ ਉਹ ਥੱਲੇ ਧਰਤੀ 'ਚ ਦਫਨ ਹੋ ਗਏ। ਜਿਹੜੀਆਂ ਮੇਨ ਬਿਲਡਿੰਗਾਂ ਸੀਗੀਆਂ ਕਈ ਥਾਵਾਂ ਦੀਆਂ, ਉਹ ਧਰਤੀ ਦੇ ਵਿੱਚ ਥੱਲੇ ਦਫਨ ਹੋ ਗਈਆਂ ਉਹ ਗਾਰੇ ਦਾ ਹੜ੍ਹ ਆਉਣ ਕਰਕੇ। ਤੇ ਉਹ ਗਾਰੇ ਦਾ ਜਿਹੜਾ ਹੜ੍ਹ ਆ, ਉਹਦੇ ਬਾਰੇ ਕੋਈ ਵੀ ਨੌਲੇਜ ਕਿਤੋਂ ਨਹੀਂ ਮਿਲਦੀ, ਕਿਉਂਕਿ ਇਹਨਾਂ ਨੇ ਉਹ ਜਿੰਨੇ ਵੀ ਡਾਕੂਮੈਂਟ ਨੇ, ਉਹ ਜਿੰਨੇ ਵੀ ਦਸਤਾਵੇਜ਼ ਨੇ, ਉਹ ਸਾਰੇ ਗਾਇਬ ਕਰਤੇ। ਕਿਉਂਕਿ ਕੁਛ ਕੁ ਬਿਲਡਿੰਗਾਂ ਐਸੀਆਂ ਨੇ ਜਿਨ੍ਹਾਂ ਦੇ ਥੱਲੜੇ ਫਲੋਰ ਦੇ ਵਿੱਚ ਬਹੁਤ ਸਾਰੇ ਐਸੇ ਡਾਕੂਮੈਂਟ ਪਏ ਨੇ ਜਿਹੜੇ ਇਨਸਾਨ ਨੂੰ ਹੈਰਾਨ ਕਰ ਸਕਦੇ ਆ। ਸੋ ਕਿਉਂਕਿ ਨਿਊ ਵਰਲਡ ਆਰਡਰ ਆਪਾਂ ਗੱਲ ਕਰਦੇ ਹਾਂ ਵੀ ਇਨਸਾਨਾਂ ਨੂੰ ਆਪਣੇ ਕਾਬੂ ਦੇ ਵਿੱਚ ਕਰਨ ਦਾ ਜਿਹੜਾ ਇਹ ਚੱਕਰ ਆ, ਇਹ ਅੱਜ ਦਾ ਨਹੀਂ, ਬਹੁਤ ਲੰਬੇ ਸਮੇਂ ਤੋਂ, ਜਦੋਂ ਤੋਂ ਇਨਸਾਨ ਸੋਚ ਸਮਝ ਦੇ ਵਿੱਚ ਆਇਆ ਜਾਂ ਜਦੋਂ ਤੋਂ ਇਨਸਾਨ ਆ ਰਾਜੇ ਮਹਾਰਾਜਿਆਂ ਵਾਲੀਆਂ ਜ਼ਿੰਦਗੀਆਂ ਜਿਉਣੀਆਂ ਸ਼ੁਰੂ ਕੀਤੀਆਂ, ਉਦੋਂ ਤੋਂ ਚੱਲਦਾ ਆ ਰਿਹਾ। ਤੇ ਆਪਣੇ ਆਪ ਨੂੰ ਅਮਰ ਕਰਨ ਦਾ ਵੀ ਜਿਹੜਾ ਤਰੀਕਾ ਲੱਭਣ ਦਾ, ਇਹ ਵੀ ਉਸੇ ਸਮੇਂ ਦਾ ਚੱਲਦਾ ਆ ਰਿਹਾ। ਸੋ ਇਸ ਕਰਕੇ ਸ਼ਰਾਬ ਹੋ ਗਈ, ਕੈਲੰਡਰ ਹੋ ਗਏ ਜਾਂ ਇਹ ਪੁਰਾਣੀਆਂ ਬਿਲਡਿੰਗਾਂ ਹੋ ਗਈਆਂ, ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਆਮ ਇਨਸਾਨਾਂ ਤੋਂ ਲੁਕੋ ਕੇ ਰੱਖ ਲਈਆਂ ਇਹਨਾਂ ਨੇ। ਸੋ ਆਪਾਂ ਅੱਗੇ ਵੀ ਇਹਦਾ ਇੱਕ ਹੋਰ ਪਾਰਟ ਬਣਾਵਾਂਗੇ। ਮੈਂ ਪੜ੍ਹਦਾ ਵਾ, ਕਈ ਵਾਰੀ ਟਾਈਮ ਨਹੀਂ ਲੱਗਦਾ, ਤੇ ਜਿੱਦਾਂ ਜਿੱਦਾਂ ਉਹ ਕਿਤਾਬ ਦੇ ਵਿੱਚੋਂ ਨੌਲੇਜ ਮਿਲੀ, ਹੋਰ ਕੁਛ ਜਾਣਕਾਰੀ ਮਿਲੀ, ਤਾਂ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰੂੰਗਾ। ਧੰਨਵਾਦ, ਜਿਉਂਦੇ ਵਸਦੇ ਰਹੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਲਈਏ, ਕਿਉਂਕਿ ਉਹ ਤੋਂ ਬਿਨਾਂ ਕਿਸੇ ਨੇ ਸਾਡੀ ਮਦਦ ਨਹੀਂ ਕਰਨੀ।